ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਚੋਣ ਹਲਚਲ ਲੈ ਕੇ ਹਾਜ਼ਰ ਹਾਂ। ਬਹੁਤ ਸਾਰੀਆਂ ਖਬਰਾਂ ਨੇ ਦੇਸ਼ ਦੁਨੀਆ ਦੇ ਵਿੱਚੋਂ ਪ੍ਰਾਪਤ ਹੋਈਆਂ, ਖਾਸ ਕਰਕੇ ਭਾਰਤ ਦੀਆਂ ਉਹ ਖਬਰਾਂ ਜਿਹੜੀਆਂ ਕਿ ਚੋਣ ਜੰਗ ਦੇ ਨਾਲ ਸੰਬੰਧਿਤ ਹੈ। ਉਹ ਚੋਣ ਜੰਗ ਜਿਹਦੇ ਬਾਬਤ ਅਸੀਂ 23 ਮਈ ਦੇ ਉੱਤੇ ਨਿਗਾਹ ਟਿਕੀ ਹੋਈ ਹੈ ਸਾਡੀ ਸਭ ਦੀ, ਕਿਉਂਕਿ 23 ਮਈ ਨੂੰ ਕੀ ਨਤੀਜਾ ਆਉਣਾ ਇਹਦੇ ਬਾਬਤ ਹਾਲੇ ਤੱਕ ਕੁਝ ਵੀ ਕਿਹਾ ਨਹੀਂ ਜਾ ਸਕਦਾ। ਲੰਘੇ ਕੱਲ੍ਹ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਵੱਲੋਂ ਆਪਣਾ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ, ਜਿਸ ਤਰੀਕੇ ਦੇ ਨਾਲ ਉਸ ਮੈਨੀਫੈਸਟੋ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਵਧਾ ਚੜ੍ਹਾ ਕੇ ਵੀ ਪੇਸ਼ ਕੀਤੇ ਜਾਣ ਦੀ ਖਬਰ ਹੈ, ਪਰ ਜੇਕਰ ਭਾਜਪਾ ਤੇ ਕਾਂਗਰਸ ਦੇ ਚੋਣ ਮੈਨੀਫੈਸਟੋ ਨੂੰ ਬਰਾਬਰ ਰੱਖ ਲਈਏ ਤਾਂ ਰਾਜਨੀਤਿਕ ਮਾਹਰਾਂ ਦਾ ਇਹ ਕਹਿਣਾ ਕਿ ਕਾਂਗਰਸ ਦੇ ਵੱਲੋਂ ਜੋ ਚੋਣ ਮੈਨੀਫੈਸਟੋ ਤਿਆਰ ਕੀਤਾ ਗਿਆ ਉਹਦੇ ਵਿੱਚ ਸਾਨੂੰ ਵੱਧ ਮਿਹਨਤ ਹੋਈ ਝਲਕਦੀ ਹੈ। ਬਾਕੀ ਉਹਨਾਂ ਨੇ ਵੀ ਬਹੁਤ ਸਾਰੇ ਵਾਅਦੇ ਕੀਤੇ ਆ, ਐਤਕੀ ਮੋਦੀ ਸਰਕਾਰ ਨੇ ਵੀ ਬਹੁਤ ਸਾਰੇ ਵਾਅਦੇ ਕੀਤੇ ਆ। ਦੋਵਾਂ ਦੇ ਵਿੱਚੋਂ ਵਾਅਦਿਆਂ ਤੇ ਕਿਹਦਾ ਜ਼ਿਕਰ ਅਸੀਂ ਕਰਨਾ ਜਾਂ ਕਿਹਦਾ ਅਸੀਂ ਫਿਕਰ ਕਰਨਾ ਜਾਂ ਕਿਹਦੇ ਉੱਤੇ ਯਕੀਨ ਕਰਨਾ ਜਾਂ ਨਹੀਂ ਕਰਨਾ, ਇਹ ਸਾਡੀ ਆਪਣੀ ਮਰਜ਼ੀ ਹੈ। ਪਰ ਜੇਕਰ ਅਸੀਂ ਗੱਲ ਪੰਜਾਬ ਤੱਕ ਸੀਮਿਤ ਰੱਖੀਏ ਤਾਂ ਆਉਂਦੇ ਦਿਨਾਂ ਦੇ ਵਿੱਚ ਜਿੱਥੇ-ਜਿੱਥੇ ਵੀ ਚੋਣ ਪ੍ਰਚਾਰ ਹੋਣਾ, ਜਿੱਥੇ-ਜਿੱਥੇ ਵੀ ਰਾਜਨੀਤਿਕ ਲੋਕਾਂ ਨੇ ਰੈਲੀਆਂ ਕਰਨੀਆਂ, ਉਹਨਾਂ ਰੈਲੀਆਂ ਦੇ ਵਿੱਚ ਕੁੰਵਰ ਦਾ ਨਾਂ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸ਼ਾਇਦ ਵਰਤਿਆ ਜਾਣ ਲੱਗੇ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਆਪਾਂ ਜਾਣਦੇ ਕਿ SIT ਦੇ ਮੈਂਬਰ ਸੀ। ਉਹਨਾਂ ਦੇ ਬਹੁਤ ਵੱਡੇ ਪੱਧਰ ਦੇ ਉੱਤੇ ਸ਼ਿਕਾਇਤ ਆ ਜਿਹੜੀ ਉਹ ਕੀਤੀ ਗਈ ਸੀਗੀ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਚੋਣ ਕਮਿਸ਼ਨ ਦੇ ਕੋਲੇ। ਇਹ ਗੱਲ ਕਹੀ ਗਈ ਸੀ ਕਿ ਇਹਨਾਂ ਦੇ ਵੱਲੋਂ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਜੋ ਟੀਵੀ ਦੇ ਉੱਤੇ ਮੁਲਾਕਾਤਾਂ ਦਿੱਤੀਆਂ ਗਈਆਂ ਉਹਨਾਂ ਦੇ ਵਿੱਚ ਅਕਾਲੀ ਦਲ ਦਾ ਜ਼ਿਕਰ ਕੀਤਾ ਗਿਆ, ਇੱਕ ਵਿਸ਼ੇਸ਼ ਪਾਰਟੀ ਦੇ ਖਿਲਾਫ ਹੈ ਇਹ ਤੇ ਇੱਕ ਵਿਸ਼ੇਸ਼ ਪਾਰਟੀ ਦੇ ਹੱਕ ਦੇ ਵਿੱਚ ਹੈ ਇਹ, ਇਸ ਕਰਕੇ ਇਹਨਾਂ ਦਾ ਤਬਾਦਲਾ ਹੋ ਜਾਣਾ ਚਾਹੀਦਾ। ਉਹਨਾਂ ਦਾ ਹੁਣ ਤਬਾਦਲਾ ਕਰ ਦਿੱਤਾ ਗਿਆ, SIT ਦੇ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ, ਉਹਨਾਂ ਦੇ ਕੋਲੋਂ ਇਹ ਜ਼ਿੰਮੇਵਾਰੀ ਵਾਪਸ ਲੈ ਕੇ ਅੰਮ੍ਰਿਤਸਰ ਦੇ ਵਿੱਚ ਲਾ ਦਿੱਤਾ ਗਿਆ। ਹੁਣ ਉਸ ਤੋਂ ਬਾਅਦ ਦੋਨਾਂ ਹੀ ਰਾਜਨੀਤਿਕ ਪਾਰਟੀਆਂ ਯਾਨੀ ਕਿ ਅਕਾਲੀ ਦਲ ਤੇ ਕਾਂਗਰਸ ਦੇ ਵੱਲੋਂ ਕੁੰਵਰ ਵਿਜੇ ਪ੍ਰਤਾਪ ਦੇ ਨਾਂ ਨੂੰ ਵਰਤਣਾ ਸ਼ੁਰੂ ਕਰ ਦਿੱਤਾ ਜਾਣਾ। ਆਉਂਦੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਾਂਗਰਸ ਦੀਆਂ ਸਟੇਜਾਂ ਦੇ ਉੱਤੇ ਇਹ ਸੁਣਨ ਨੂੰ ਮਿਲੂਗਾ ਕਿ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਸਹੀ ਕਾਰਵਾਈ ਕੀਤੀ ਜਾ ਰਹੀ ਸੀ, ਇਸ ਕਰਕੇ ਅਕਾਲੀ ਦਲ ਦੇ ਆਗੂ ਡਰ ਗਏ, ਉਹਨਾਂ ਦੇ ਵੱਲੋਂ ਜਾ ਕੇ ਚੋਣ ਕਮਿਸ਼ਨ ਦੇ ਕੋਲੇ ਸ਼ਿਕਾਇਤ ਕੀਤੀ ਗਈ ਤੇ ਇੱਥੇ ਕੁੰਵਰ ਵਿਜੇ ਪ੍ਰਤਾਪ ਦੇ ਨਾਂ ਨੂੰ ਆਪਣੇ ਹੱਕ ਦੇ ਵਿੱਚ ਵਰਤਣ ਦੀ ਕੋਸ਼ਿਸ਼ ਕੀਤੀ ਜਾਊਗੀ। ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਆਪਣੀਆਂ ਰੈਲੀਆਂ ਦੇ ਵਿੱਚ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਗਈ ਆ, ਭਰੋਸੇਯੋਗ ਸੂਤਰ ਕਹਿੰਦੇ ਆ ਕਿ ਦੇਖੋ ਜੀ ਅਸੀਂ ਇੱਕ ਵਿਕਟ ਬਹੁਤ ਵੱਡੀ ਲੈ ਲਈ ਆ, ਕੁੰਵਰ ਵਿਜੇ ਪ੍ਰਤਾਪ ਆ ਜਿਹੜੇ ਉਹ ਕਾਂਗਰਸ ਦੇ ਨਾਲ ਬਹੁਤ ਵੱਡੇ ਪੱਧਰ ਤੇ ਅੰਦਰ ਖਾਤੇ ਮਿਲੇ ਹੋਏ ਆ, ਉਹ ਕਾਂਗਰਸ ਦੀ ਬੋਲੀ ਬੋਲਦੇ ਆ, ਉਹ ਬਦਲਾ ਲਊ ਕਾਰਵਾਈ ਕਰ ਰਹੇ ਸੀ, ਇਸ ਕਰਕੇ ਉਹਨਾਂ ਨੂੰ ਇਸ ਅਹੁਦੇ ਤੋਂ ਹਟਾ ਦੇਣਾ ਚਾਹੀਦਾ ਸੀ ਤੇ ਚੋਣ ਕਮਿਸ਼ਨ ਨੇ ਬਹੁਤ ਅਹਿਮ ਫੈਸਲਾ ਕੀਤਾ ਹੈ, ਇਹ ਸਾਡੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਸੋ ਯਾਨੀ ਕਿ ਜਿਹੜੀਆਂ ਗੱਲਾਂ ਹੁਣ ਤੱਕ ਅਸੀਂ ਪੰਜਾਬ ਦੀਆਂ ਵੱਖ-ਵੱਖ ਸਟੇਜਾਂ ਦੇ ਉੱਤੇ ਸੁਣਦੇ ਰਹੇ ਹਾਂ, ਉਹਨਾਂ ਮੁੱਦਿਆਂ ਦੇ ਵਿੱਚ ਇੱਕ ਕੁੰਵਰ ਵਿਜੇ ਪ੍ਰਤਾਪ ਦੇ ਮੁੱਦੇ ਨੇ ਸ਼ਾਮਲ ਹੋ ਜਾਣਾ, ਇਹਦੇ ਬਾਬਤ ਅੰਦਾਜ਼ੇ ਲੱਗ ਰਹੇ ਆ। ਪਰ ਇਸ ਵਕਤ ਪੰਜਾਬ ਦੇ ਅਸਲ ਮੁੱਦਿਆਂ ਦੀ ਰਾਜਨੀਤੀ ਉਹ ਗਾਇਬ ਜਾਪ ਰਹੀ ਹੈ। ਹਰ ਰੋਜ਼ ਕੋਈ ਕਹਿੰਦਾ ਕਿ ਫਲਾਣਾ ਚੰਗਾ, ਕੋਈ ਕਹਿੰਦਾ ਫਲਾਣਾ ਮਾੜਾ, ਕੋਈ ਕਹਿੰਦਾ ਮੇਰੇ ਨਾਲ ਕੋਈ ਮੁਕਾਬਲਾ ਕਰਕੇ ਦੇਖੇ। ਚੁਣੌਤੀ ਦਰ ਚੁਣੌਤੀ ਦਰ ਚੁਣੌਤੀ ਸਭ ਦੇ ਸਾਹਮਣੇ ਆ, ਪਰ ਜੋ ਪੰਜਾਬ ਦੇ ਅਸਲ ਮੁੱਦੇ ਆ ਉਹ ਸਾਰੇ ਹੀ ਇੱਕ ਪਾਸੇ ਹੋਏ ਪਏ ਆ। ਉਹਨਾਂ ਮੁੱਦਿਆਂ ਦੇ ਵੱਲ ਹਾਲੇ ਤੱਕ ਕਿਸੇ ਵੀ ਰਾਜਨੀਤਿਕ ਆਗੂ ਦਾ ਖਿਆਲ ਨਹੀਂ ਗਿਆ। ਪਰ ਜੇਕਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੂੰ 2017 ਤੇ 2014 ਦੀਆਂ ਚੋਣਾਂ ਦੇ ਵਿੱਚ ਆਪ ਮੁਹਾਰੇ ਦੇਸ਼ ਦੁਨੀਆ ਦੇ ਵਿੱਚੋਂ ਕਿੰਨਾ ਫੰਡ ਮਿਲਿਆ, ਇਹਦੇ ਬਾਬਤ ਕਿਸੇ ਨੂੰ ਕੁਝ ਦੱਸਣ ਦੀ ਲੋੜ ਨਹੀਂ। Canada, America, England, New Zealand, Australia, ਹੋਰ ਜਿੱਥੇ ਵੀ ਦੁਨੀਆ ਭਰ ਦੇ ਵਿੱਚ ਪੰਜਾਬੀ ਵਸਦੇ ਆ, ਉਹਨਾਂ ਨੇ ਇਸ ਗੱਲ ਕਰਕੇ ਆਮ ਆਦਮੀ ਪਾਰਟੀ ਨੂੰ ਪੈਸੇ ਭੇਜੇ ਤਾਂ ਜੋ ਪੰਜਾਬ ਦੇ ਵਿੱਚ ਇਨਕਲਾਬ ਆਵੇ, ਤਾਂ ਜੋ ਪੰਜਾਬ ਦੇ ਵਿੱਚ ਕ੍ਰਾਂਤੀ ਆਵੇ। ਪਰ ਹੋਇਆ ਕੀ, ਇਹਦੇ ਬਾਬਤ ਕੁਝ ਵੀ ਦੱਸਣ ਦੀ ਲੋੜ ਨਹੀਂ। ਇਸ ਵਕਤ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਿਹੜੀ ਥਾਂ ਦੇ ਉੱਤੇ, ਕਿਹੜੇ ਪੱਧਰ ਦੇ ਉੱਤੇ ਖੜੀ ਹੋਈ ਹੈ, ਕਿਸੇ ਨੂੰ ਕੁਝ ਦੱਸਣ ਦੀ ਲੋੜ ਨਹੀਂ। ਬੇਸ਼ੱਕ ਕਿਸੇ ਨੂੰ ਇਹ ਗੱਲ ਜਾਪੇ ਕਿ ਇਹ ਬੇਲੋੜੀ ਹੈ, ਪਰ 23 ਮਈ ਦੇ ਨਤੀਜੇ ਆ ਜਿਹੜੇ ਉਹ ਸਭ ਕੁਝ ਸਾਫ਼ ਕਰ ਦੇਣਗੇ। ਆਮ ਆਦਮੀ ਪਾਰਟੀ ਦਾ ਕਿਸੇ ਨੇ ਬਾਹਰੋਂ ਆ ਕੇ ਨੁਕਸਾਨ ਨਹੀਂ ਕੀਤਾ, ਇਹ ਆਪਣਿਆਂ ਨੇ ਹੀ ਨੁਕਸਾਨ ਕੀਤਾ। ਭਗਵੰਤ ਮਾਨ ਹੋਰੀ ਲਗਾਤਾਰ ਇਸ ਵਕਤ ਫੰਡ ਦੀ ਮੰਗ ਕਰ ਰਹੇ ਆ। ਉਹ ਇਹ ਗੱਲ ਕਹਿ ਰਹੇ ਆ ਕਿ ਪਾਰਟੀ ਨੂੰ ਚਲਾਉਣ ਦੇ ਲਈ ਫੰਡ ਦੀ ਲੋੜ ਹੈ, ਚੋਣਾਂ ਲੜਨ ਵਾਸਤੇ ਫੰਡ ਦੀ ਲੋੜ ਹੈ, ਸਾਡੇ ਕੋਲੇ ਸਰਮਾਏ ਦੀ ਕਮੀ ਹੈ, ਇਸ ਕਰਕੇ ਦਸਵੰਧ ਦੇ ਰੂਪ ਦੇ ਵਿੱਚ ਜਿੰਨੇ ਵੀ ਪੈਸੇ ਕੋਈ ਦੇ ਸਕਦਾ ਉਹ ਪਹਿਲ ਦੇ ਆਧਾਰ ਦੇ ਉੱਤੇ ਦੇਵੇ। ਉਹਨਾਂ ਨੂੰ ਹਾਲੇ ਤੱਕ ਪੈਸੇ ਮਿਲ ਨਹੀਂ ਰਹੇ ਜਿੰਨੇ ਵੱਡੇ ਪੱਧਰ ਦੇ ਉੱਤੇ ਰਕਮ ਦੀ, ਮਾਇਆ ਦੀ ਲੋੜ ਹੈ ਵੱਡਿਆਂ ਨਾਲ ਮੁਕਾਬਲਾ ਕਰਨ ਦੇ ਲਈ, ਸਰਮਾਏਦਾਰ ਲੋਕਾਂ ਨਾਲ ਮੁਕਾਬਲਾ ਕਰਨ ਦੇ ਲਈ। ਇਹ ਪੂਰੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਲੋੜ ਹੈ, ਇਹ ਇਕੱਲੇ ਭਗਵੰਤ ਮਾਨ ਨੂੰ ਨਹੀਂ। ਪਰ ਜਦੋਂ ਮੈਂ ਤੁਲਨਾ ਕਰਦਾ ਭਗਵੰਤ ਮਾਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਅਪੀਲਾਂ ਦੀ ਕਨ੍ਹਈਆ ਕੁਮਾਰ ਦੀ ਅਪੀਲ ਦੇ ਨਾਲ, ਕਨ੍ਹਈਆ ਕੁਮਾਰ ਆਪਾਂ ਜਾਣਦੇ ਹਾਂ ਕਿ ਨੌਜਵਾਨ ਆਗੂ ਆ, ਵਿਦਿਆਰਥੀ ਜਿਹੜੀ ਜਥੇਬੰਦੀ ਦੇ ਵਿੱਚੋਂ ਨਿਕਲੇ ਹੋਏ, ਉਹ ਇਸ ਵਕਤ ਬੇਗੂਸਰਾਏ ਤੋਂ ਚੋਣ ਲੜ ਰਹੇ ਆ। ਉਹਨਾਂ ਨੇ ਪਿਛਲੇ ਦਿਨੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਹ ਗੱਲ ਕਹੀ ਸੀ ਕਿ ਮੈਨੂੰ ਪੈਸੇ ਚਾਹੀਦੇ ਆ, ਚੋਣ ਲੜਨੀ ਆ, ਗਿਰੀਰਾਜ ਸਿੰਘ ਦੇ ਨਾਲ ਮੁਕਾਬਲਾ, ਲੋਕ ਮਦਦ ਕਰਨ। ਪੰਜਾਬ ਦੇ ਵਿੱਚੋਂ ਵੀ, ਦੁਨੀਆ ਭਰ ਦੇ ਵਿੱਚੋਂ ਕਨ੍ਹਈਆ ਕੁਮਾਰ ਦੇ ਲਈ ਪੈਸੇ ਗਏ। 70 ਲੱਖ ਰੁਪਈਏ ਤੋਂ ਵੱਧ ਦਾ ਹੁਣ ਤੱਕ ਉੱਥੇ ਸਰਮਾਇਆ ਇਕੱਠਾ ਹੋ ਚੁੱਕਿਆ। ਤੇ ਹੁਣ ਕਨ੍ਹਈਆ ਕੁਮਾਰ ਨੇ ਖੁਦ ਇਹ ਗੱਲ ਕਹੀ ਹੈ ਕਿ ਮੈਨੂੰ ਪੈਸੇ ਨਹੀਂ ਚਾਹੀਦੇ, ਕਿਰਪਾ ਕਰਕੇ ਹੁਣ ਪੈਸੇ ਨਾ ਭੇਜੋ। ਯਾਨੀ ਕਿ ਇੱਕ ਨੌਜਵਾਨ ਨੇ, ਇੱਕ ਮੁੰਡੇ ਨੇ ਜਿਹੜਾ ਕਿ ਮੈਂਬਰ ਪਾਰਲੀਮੈਂਟ ਨਹੀਂ, ਉਹਦੇ ਵੱਲੋਂ ਕੀਤੀ ਗਈ ਅਪੀਲ ਨੂੰ ਦੇਸ਼ ਦੁਨੀਆ 'ਚੋਂ ਇੰਨਾ ਹੁੰਗਾਰਾ ਮਿਲਦਾ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾ ਵਾਰ-ਵਾਰ ਕਹਿ ਰਹੇ ਆ ਕਿ ਸਾਨੂੰ ਪੈਸੇ ਦੀ ਲੋੜ ਆ ਤੇ ਇਧਰੋਂ ਪੈਸੇ ਇਕੱਠੇ ਨਹੀਂ ਹੋ ਰਹੇ, ਯਾਨੀ ਕਿ ਲੋਕਾਂ ਦਾ ਭਰੋਸਾ ਹੁਣ ਤਿੜਕ ਚੁੱਕਿਆ। ਇਸ ਤਿੜਕੇ ਹੋਏ ਭਰੋਸੇ ਨੂੰ ਬਹਾਲ ਕਰਨਾ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡੀ ਚੁਣੌਤੀ ਦੀ ਗੱਲ ਹੈ। ਪਿਛਲੇ ਦਿਨੀ ਇਹ ਵੀ ਖਬਰ ਆਈ ਸੀ ਕਿ ਆਮ ਆਦਮੀ ਪਾਰਟੀ ਦੇ ਇੱਕ ਮੀਡੀਆ ਦਾ ਕੰਮ ਸੰਭਾਲਣ ਵਾਲੇ ਵਿਅਕਤੀ ਦੇ ਵੱਲੋਂ ਆਪਣੀ ਨੌਕਰੀ ਤੋਂ ਜਵਾਬ ਦੇ ਦਿੱਤਾ ਗਿਆ। ਉਹਨੇ ਕਿਹਾ ਸੀ ਕਿ ਕਈ ਮਹੀਨਿਆਂ ਦੀ ਤਨਖਾਹ ਬਕਾਇਆ ਪਈ ਹੈ। ਸੋ ਇਹੋ ਜਿਹੀਆਂ ਜਦੋਂ ਖਬਰਾਂ ਆਉਂਦੀਆਂ ਹੋਣ ਤਾਂ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਕਿਹੜੀਆਂ-ਕਿਹੜੀਆਂ ਚੁਣੌਤੀਆਂ ਦਾ ਇਸ ਵਕਤ ਸਾਹਮਣਾ ਕਰਨਾ ਪੈ ਰਿਹਾ। ਭਗਵੰਤ ਮਾਨ ਹੋਰੀ ਸੰਗਰੂਰ ਦੇ ਵਿੱਚ ਸੋਹਣਾ ਪ੍ਰਚਾਰ ਕਰ ਰਹੇ ਆ, ਇਹ ਗੱਲ ਮੰਨਣਯੋਗ ਹੈ, ਪਰ ਜੋ ਆਰਥਿਕ ਮਸਲੇ ਆ ਉਹ ਸਾਰੀ ਹੀ ਪਾਰਟੀ ਦੇ ਮੂਹਰੇ ਆ ਰਹੇ ਸਾਹਮਣੇ। ਪਰ ਇੱਕ ਗੱਲ ਜ਼ਿਹਨ ਦੇ ਵਿੱਚ ਹੋਰ ਵੀ ਆ ਰਹੀ ਹੈ ਕਿ ਕੇਜਰੀਵਾਲ ਸਾਹਿਬ ਲਗਾਤਾਰ ਹਰ ਥਾਂ ਦੇ ਉੱਤੇ ਇੱਕੋ ਗੱਲ ਕਹਿੰਦੇ ਹੁੰਦੇ ਸੀ, ਅਸੀਂ ਰਾਜਨੀਤੀ ਦੇ ਵਿੱਚ ਤਬਦੀਲੀ ਲੈ ਕੇ ਆਵਾਂਗੇ।
ਅਸੀਂ ਭਾਜਪਾ ਤੇ ਕਾਂਗਰਸ ਨੇ ਜੋ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਲੁੱਟਿਆ, ਉਸ ਲੁੱਟ ਤੋਂ ਬਚਾਵਾਂਗੇ। ਇਹਨਾਂ ਦੋਹਾਂ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ ਮਿਲ ਮਿਲਾ ਕੇ ਦੇਸ਼ ਨੂੰ ਚੂੰਡ ਲਿਆ। ਅਸੀਂ ਇਸ ਗੱਲ ਤੋਂ ਬਾਹਰ ਦੀ ਗੱਲ ਕਰਨੀ ਹੈ ਕਿਉਂਕਿ ਅਸੀਂ ਲੋਕਾਂ ਨੂੰ ਅਸਲ ਆਜ਼ਾਦੀ ਦਿਵਾਉਣ ਵਾਸਤੇ ਆਏ ਹਾਂ। ਪਰ ਜਦੋਂ ਕੇਜਰੀਵਾਲ ਸਾਹਿਬ ਹੁਣ ਵਾਰ-ਵਾਰ ਕਾਂਗਰਸ ਦੇ ਮੂਹਰੇ ਗੋਡੇ ਟੇਕਦੇ ਆ, ਉਦੋਂ ਇਹ ਜਾਪਦਾ ਵੀ ਜਿਹੜੀ ਪਾਰਟੀ ਨੂੰ ਕਹਿੰਦੇ ਹੁੰਦੇ ਸੀ ਕਿ ਇਨ੍ਹੋਂਨੇ ਬਹੁਤ ਸਾਰਾ ਲੂਟ ਲਿਆ ਧਨ ਪੰਜਾਬ ਕਾ, ਦੇਸ਼ ਕਾ, ਤੇ ਉਸੇ ਪਾਰਟੀ ਦੇ ਉਹ ਮੂਹਰੇ ਆਪਣੇ ਗੋਡੇ ਰਗੜ ਰਹੇ ਆ। ਤਾਂ ਕਾਰਨ ਕੀ ਆ ਕਿ ਕੇਜਰੀਵਾਲ ਸਾਹਿਬ ਨੂੰ ਆਪਣੇ ਉੱਤੇ ਵਿਸ਼ਵਾਸ ਨਹੀਂ ਰਿਹਾ ਜਾਂ ਕੀ ਗੱਲ ਆ? ਅੱਜ ਆਪਾਂ ਉਹਨਾਂ ਹੀ ਪਾਰਟੀਆਂ ਦੇ ਮੂਹਰੇ ਝੁਕ ਰਹੇ ਹਾਂ, ਉਹਨਾਂ ਹੀ ਪਾਰਟੀਆਂ ਦੇ ਮੂਹਰੇ ਅਸੀਂ ਲੇਲੜੀਆਂ ਕੱਢ ਰਹੇ ਹਾਂ। ਜੇਕਰ ਅਸੀਂ ਗੱਲ ਕਰਦੇ ਹਾਂ ਇਸ ਵਕਤ ਬਠਿੰਡਾ ਸੀਟ ਦੀ, ਤਾਂ ਬਠਿੰਡੇ ਦੀ ਸੀਟ ਆ ਜਿਹੜੀ ਉਹ ਦੋਨਾਂ ਹੀ ਪਾਰਟੀਆਂ ਦੀ ਇੱਜ਼ਤ ਦਾ, ਸਨਮਾਨ ਦਾ ਸਵਾਲ ਬਣੀ ਹੋਈ ਹੈ। ਆਪਾਂ ਜਾਣਦੇ ਸੁਖਪਾਲ ਸਿੰਘ ਖਹਿਰਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਉਮੀਦਵਾਰ ਹੈ, ਇੱਥੋਂ ਬੀਬੀ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਦੇ ਉਮੀਦਵਾਰ ਹੈ ਤੇ ਕਾਂਗਰਸ ਨੇ ਹਾਲੇ ਤੱਕ ਆਪਣਾ ਉਮੀਦਵਾਰ ਤੈਅ ਨਹੀਂ ਕੀਤਾ, ਪਰ ਤਿੰਨ ਕੁ ਨਾਵਾਂ ਦੀ ਚਰਚਾ ਛਿੜੀ ਹੋਈ ਹੈ, ਜਿਹਦੇ ਵਿੱਚ ਰਾਜਾ ਵੜਿੰਗ ਦਾ ਨਾਂ ਵੀ ਹੈ, ਮਨਪ੍ਰੀਤ ਸਿੰਘ ਬਾਦਲ ਦਾ ਨਾਂ ਵੀ ਆਉਂਦਾ। ਬਾਕੀ ਪਤਾ ਲੱਗਣਾ 11 ਜਾਂ 12 ਤਰੀਕ ਦੀ ਮੀਟਿੰਗ ਦੇ ਵਿੱਚ ਜੋ ਕਾਂਗਰਸ ਨੇ ਕਰਨੀ ਹੈ, ਕੌਣ ਉਮੀਦਵਾਰ ਇੱਥੋਂ ਹੋਊਗਾ। ਆਮ ਆਦਮੀ ਪਾਰਟੀ ਵੀ ਹਾਲੇ ਇਹ ਸੋਚ ਰਹੀ ਹੈ ਕਿ ਇੱਥੋਂ ਕਿਹੜਾ ਉਮੀਦਵਾਰ ਮੈਦਾਨ ਦੇ ਵਿੱਚ ਭੇਜਿਆ ਜਾਵੇ। ਅੰਦਰ ਖਾਤਿਓਂ ਖਬਰਾਂ ਇਹ ਮਿਲ ਰਹੀਆਂ ਕਿ ਜਗਮੀਤ ਬਰਾੜ ਹੋਰੀ ਨੇ ਜਿਹੜੇ ਉਹ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਖੜਨਾ ਚਾਹੁੰਦੇ ਆ ਤੇ ਉਹ ਇਹ ਚਾਹੁੰਦੇ ਆ ਵੀ ਕੁਝ ਨਾ ਕੁਝ ਕੀਤਾ ਜਾਵੇ, ਪਰ ਕੁਝ ਕੁ ਉਹਨਾਂ ਦੇ ਸੱਜਣ ਇਹ ਵੀ ਗੱਲ ਕਹਿੰਦੇ ਆ ਕਿ ਆਪਾਂ ਨੂੰ ਕਾਂਗਰਸ ਦੇ ਵਿੱਚ ਵਾਪਸੀ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਅੰਦਰ ਖਾਤਿਓਂ ਖਬਰਾਂ ਕਈ ਕਿਸਮ ਦੀਆਂ ਆ ਰਹੀਆਂ। ਪਿਛਲੇ ਦਿਨੀ ਖਬਰ ਆਈ ਸੀ ਕਿ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਜਗਮੀਤ ਬਰਾੜ ਬਠਿੰਡੇ ਤੋਂ ਚੋਣ ਲੜ ਲੈਣ, ਪਰ ਉਸ ਵਕਤ ਆਮ ਆਦਮੀ ਪਾਰਟੀ ਜਦੋਂ ਤੂਤੀ ਬੋਲਦੀ ਸੀ, ਜਗਮੀਤ ਹੋਰਾਂ ਨੂੰ ਨੇੜੇ ਨਹੀਂ ਸੀ ਆਉਣ ਦਿੱਤਾ ਗਿਆ। ਹੁਣ ਆਮ ਆਦਮੀ ਪਾਰਟੀ ਬਹੁਤ ਥੱਲੇ ਚਲੀ ਗਈ ਹੈ, ਹੁਣ ਜਗਮੀਤ ਹੋਰਾਂ ਦੀ ਯਾਦ ਆ ਰਹੀ ਹੈ। ਇਹ ਵੀ ਅੰਦਰ ਖਾਤਿਓਂ ਕਈ ਕਿਸਮ ਦੀਆਂ ਖਬਰਾਂ ਨਿਕਲਦੀਆਂ। ਸੋ ਇਸ ਵਕਤ ਬੀਬੀ ਹਰਸਿਮਰਤ ਕੌਰ ਬਾਦਲ ਦੇ ਲਈ ਤੇ ਕਾਂਗਰਸ ਦੇ ਲਈ ਇਹ ਸੀਟ ਬਹੁਤ ਵੱਡੇ ਸਨਮਾਨ ਦਾ ਸਵਾਲ ਬਣੀ ਹੋਈ ਹੈ। ਕਾਂਗਰਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਣੀ ਹੈ ਕਿ ਇਸ ਸੀਟ ਨੂੰ ਅਸੀਂ ਆਪਣੇ ਹੱਕ ਦੇ ਵਿੱਚ ਕਰ ਲਈਏ। ਬੀਬੀ ਹਰਸਿਮਰਤ ਕੌਰ ਬਾਦਲ ਨੇ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਇੱਥੇ ਪ੍ਰਚਾਰ ਆਰੰਭਿਆ ਹੋਇਆ, ਉਹਨਾਂ ਦੇ ਸਾਰੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਇੱਥੇ ਪ੍ਰਚਾਰ ਕੀਤਾ ਜਾ ਰਿਹਾ। ਸੋ ਇੱਥੋਂ ਦੇ ਨਤੀਜੇ ਕੀ ਹੋਣਗੇ ਵਕਤ ਦੱਸੂਗਾ, ਪਰ ਅੰਦਰ ਖਾਤੇ ਖਬਰਾਂ ਇਹ ਵੀ ਆ ਰਹੀਆਂ ਕਿ ਸ਼ਾਇਦ ਨਵਜੋਤ ਕੌਰ ਸਿੱਧੂ ਨੂੰ ਵੀ ਪਾਰਟੀ ਇੱਥੋਂ ਉਮੀਦਵਾਰ ਬਣਾ ਲਵੇ। ਜੇਕਰ ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੰਘ ਸਿੱਧੂ ਖੁਦ ਮੰਨ ਜਾਂਦੇ ਆ, ਹਾਲਾਂਕਿ ਉਹਨਾਂ ਦੇ ਮੰਨਣ ਦੀ ਸੰਭਾਵਨਾ ਨਹੀਂ, ਜੇਕਰ ਮੰਨ ਜਾਂਦੇ ਆ ਤਾਂ ਮੁਕਾਬਲਾ ਬਹੁਤ ਦਿਲਚਸਪ ਹੋ ਸਕਦਾ ਹੈ। ਪਿਛਲੇ ਦਿਨੀ ਰਾਹੁਲ ਗਾਂਧੀ ਹੋਰਾਂ ਨੇ ਕਿਹਾ ਸੀ ਕਿ ਨਵਜੋਤ ਕੌਰ ਸਿੱਧੂ ਇੱਥੋਂ ਅਸਲ ਅਰਥਾਂ ਦੇ ਵਿੱਚ ਉਮੀਦਵਾਰ ਬਣਨ ਦੇ ਲਾਇਕ ਹੈਗੇ ਆ, ਪਰ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਮੇਰੀ ਘਰਵਾਲੀ ਕੋਈ ਸਟਿੱਪਣੀ ਨਹੀਂ ਹੈ, ਉਹਨੂੰ ਜਿੱਥੇ ਮਰਜ਼ੀ ਫਿੱਟ ਕਰ ਦਿੱਤਾ ਜਾਵੇ। ਚੰਡੀਗੜ੍ਹ ਤੋਂ ਚੋਣ ਲੜਨ ਦੀ ਚਾਹਵਾਨ ਸੀ ਨਵਜੋਤ ਕੌਰ, ਉੱਥੋਂ ਨਹੀਂ ਟਿਕਟ ਮਿਲੀ ਤੇ ਹੁਣ ਅਸੀਂ ਕਿਤੋਂ ਵੀ ਚੋਣ ਨਹੀਂ ਲੜਦੇ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਇਸ ਵਕਤ ਆਮ ਆਦਮੀ ਪਾਰਟੀ ਦੇ ਨਾਲ ਜੁੜੀਆਂ ਹੋਈਆਂ ਉਹ ਖਬਰਾਂ ਜਿਹੜੀਆਂ ਸਭ ਦੇ ਨਾਲ ਸੰਬੰਧਿਤ ਹੈ ਤੇ ਜਿਹੜੀਆਂ ਇਸ ਵਕਤ ਇਹ ਗੱਲ ਜ਼ਰੂਰ ਸੋਚ ਰਹੀਆਂ ਕਿ ਪੰਜਾਬ ਦੇ ਵਿੱਚ ਗੱਠਜੋੜ ਕਿਉਂ ਨਹੀਂ ਹੋਇਆ।
ਅਸਲ ਦੇ ਵਿੱਚ ਗੱਲ ਇਹ ਹੈ ਕਿ ਦਿੱਲੀ ਦੇ ਵਿੱਚ ਗੱਠਜੋੜ ਹੋਣ ਦੀ ਪੂਰੀ ਪੂਰੀ ਸੰਭਾਵਨਾ, ਪਰ ਪੰਜਾਬ ਤੇ ਹਰਿਆਣੇ ਦੇ ਬਾਬਤ ਕਾਂਗਰਸ ਦੇ ਸੀਨੀਅਰ ਆਗੂਆਂ ਨੇ ਉੱਕਾ ਹੀ ਜਵਾਬ ਦੇ ਦਿੱਤਾ, ਕੋਰਾ ਜਵਾਬ ਦੇ ਦਿੱਤਾ ਕਿ ਅਸੀਂ ਇੱਥੋਂ ਤੁਹਾਡੇ ਨਾਲ ਗੱਠਜੋੜ ਨਹੀਂ ਕਰਨਾ। ਇਸੇ ਕਰਕੇ ਕਾਂਗਰਸ ਨੇ ਆਪਣੇ 9 ਉਮੀਦਵਾਰ ਐਲਾਨ ਦਿੱਤੇ ਆ, 4 ਬਾਕੀ ਆ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਐਲਾਨੇ ਜਾਣੇ ਆ। ਆਮ ਆਦਮੀ ਪਾਰਟੀ ਦੇ ਲਈ ਇਹ ਇੱਕ ਬਹੁਤ ਵੱਡਾ ਝਟਕਾ ਕਿ ਹਰਿਆਣੇ ਦੇ ਵਿੱਚ ਵੀ ਜਵਾਬ ਮਿਲ ਚੁੱਕਿਆ ਕਿ ਉਹਨਾਂ ਨੂੰ ਉੱਥੇ ਗੱਠਜੋੜ ਕਰਨ ਦਾ ਮੌਕਾ ਨਹੀਂ ਮਿਲਣਾ। ਪਰ ਮਹਾਰਾਣੀ ਪ੍ਰਨੀਤ ਕੌਰ ਦੀ ਜੇਕਰ ਗੱਲ ਕਰਨੀ ਹੋਵੇ, ਪਿਛਲੇ ਦਿਨੀ ਇੱਕ ਮੰਚ ਦੇ ਉੱਤੇ ਕੁਝ ਕੁ ਨੌਜਵਾਨਾਂ ਨੂੰ ਕਾਂਗਰਸ ਦੇ ਵਿੱਚ ਬੀਬੀ ਪ੍ਰਨੀਤ ਕੌਰ ਨੇ ਸ਼ਾਮਲ ਕੀਤਾ। ਉਹਨਾਂ ਨੌਜਵਾਨਾਂ ਦੇ ਵਿੱਚ ਇੱਕ ਰਣਦੀਪ ਸਿੰਘ ਨਾਂ ਦਾ ਨੌਜਵਾਨ ਵੀ ਸੀ। ਉਸ ਨੌਜਵਾਨ ਦੇ ਉੱਤੇ ਸੁਰਜੀਤ ਸਿੰਘ ਰੱਖੜਾ ਹੋਰਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਆ। ਉਹਨਾਂ ਨੇ ਕਿਹਾ ਕਿ ਬੀਬੀ ਪ੍ਰਨੀਤ ਕੌਰ ਦੇ ਨਾਲ ਕੁਰਸੀ ਦੇ ਉੱਤੇ ਬੈਠਾ ਜਿਹੜਾ ਨੌਜਵਾਨ ਹੈ, ਇਹ ਇੱਕ ਮਸ਼ਹੂਰ ਗੈਂਗਸਟਰ ਹੈ, ਇਸ ਨੌਜਵਾਨ ਦੇ ਉੱਤੇ ਬਹੁਤ ਸਾਰੇ ਕੇਸ ਦਰਜ ਹੈ। ਤੇ ਕਾਂਗਰਸ ਇੱਕ ਪਾਸੇ ਕਹਿੰਦੀ ਹੈ ਕਿ ਸੂਬੇ ਦੇ ਵਿੱਚ ਅਸੀਂ ਅਮਨ ਸ਼ਾਂਤੀ ਖੁਸ਼ਹਾਲੀ ਲਈ ਬਹੁਤ ਕੁਝ ਕਰ ਰਹੇ ਹਾਂ, ਦੂਜੇ ਪਾਸੇ ਕਾਂਗਰਸ ਦਾ ਕਿਰਦਾਰ ਇਹ ਹੈ ਕਿ ਗੈਂਗਸਟਰਾਂ ਨੂੰ ਵੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਜਦੋਂ ਇਹ ਖਬਰ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਇੱਕ ਤਰਥੱਲੀ ਜਿਹੀ ਮਚ ਗਈ ਪਾਰਟੀ ਦੇ ਅੰਦਰ ਤੇ ਬੀਬੀ ਪ੍ਰਨੀਤ ਕੌਰ ਨੇ ਹੁਣ ਇਹ ਗੱਲ ਕਹੀ ਹੈ ਕਿ ਜਿਹੜੇ ਵੀ ਇਹੋ ਜਿਹੇ ਬੰਦੇ ਅਚਾਨਕ ਗਲਤੀ ਦੇ ਨਾਲ ਜਾਂ ਅਣਜਾਣਪੁਣੇ 'ਚ ਸ਼ਾਮਲ ਹੋ ਜਾਂਦੇ ਆ, ਉਹਨਾਂ ਦੀ ਅਸੀਂ ਮੈਂਬਰਸ਼ਿਪ ਦੇ ਉੱਤੇ ਕਾਟਾ ਫੇਰ ਦੇਣਾ। ਸੋ ਇੱਕ ਨਵਾਂ ਮੁੱਦਾ ਬਣਿਆ। ਤੇ ਜੇਕਰ ਜਾਂਦੇ ਜਾਂਦੇ ਅਸੀਂ ਗੱਲ ਕਰਨੀ ਹੋਵੇ ਕਿ ਇਸ ਵਕਤ ਪੰਜਾਬ ਦੇ ਕੁੱਲ ਰਾਜਨੀਤਿਕ ਹਾਲਾਤ ਕੀ ਹੈ, ਪੰਜਾਬ ਦੇ ਵਿੱਚ ਇਸ ਵਕਤ ਚੋਣ ਪਿੜ ਲਗਾਤਾਰ ਮਘ ਰਿਹਾ। ਪੰਜਾਬ ਦੇ ਵਿੱਚ ਚੋਣ ਪਿੜ ਹਾਲੇ ਹੋਰ ਮਘਣਾ। ਮੌਸਮ ਵਿਭਾਗ ਦੇ ਮਾਹਿਰਾਂ ਦੇ ਮੁਤਾਬਕ ਜਦੋਂ 19 ਮਈ ਨੂੰ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ, ਜਦੋਂ ਵੋਟਾਂ ਪੈਣੀਆਂ, ਉਸ ਵਕਤ 45 ਤੋਂ ਲੈ ਕੇ 46 ਡਿਗਰੀ ਤਾਪਮਾਨ ਹੋਣਾ। ਹਾਲੇ ਤਾਂ ਸਾਡੇ ਪੰਜਾਬ ਦੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਖੇਤਾਂ ਦੇ ਵਿੱਚ ਜਾਣ ਦਾ ਸਿਲਸਿਲਾ ਸ਼ੁਰੂ ਕਰਨਾ, ਕਿਉਂਕਿ ਜਦੋਂ ਕਿਸਾਨ ਭਾਈਚਾਰਾ ਖੇਤਾਂ ਦੇ ਵਿੱਚ ਕਣਕ ਵੱਢ ਰਿਹਾ ਹੋਊਗਾ ਤਾਂ ਹੋ ਸਕਦਾ ਉਦੋਂ ਭਰੀਆਂ ਬਣਾਉਣ ਵੀ ਜਾਣ। ਤੇ ਉਦੋਂ ਜਿਵੇਂ ਹੇਮਾ ਮਾਲਿਨੀ ਨੇ ਪਿਛਲੇ ਦਿਨੀ ਆਪਾਂ ਜਾਣਦੇ ਮਥੁਰਾ ਖੇਤਰ ਦੇ ਵਿੱਚ ਜਾ ਕੇ ਕਣਕ ਵੀ ਵੱਢੀ ਸੀ, ਭਾਵੇਂ ਕਿ ਉਹ ਇੱਕ ਨਾਟਕੀ ਤਰੀਕੇ ਦੇ ਨਾਲ ਹੀ ਕਣਕ ਵੱਢੀ 2-4 ਮਿੰਟ ਦੇ ਲਈ, ਉਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਜਾ ਕੇ ਸਾਡੇ ਉਮੀਦਵਾਰਾਂ ਨੇ ਹਾਲ ਚਾਲ ਪੁੱਛਣਾ ਵੀ ਕਿਸਾਨੀ ਕਿਵੇਂ ਚੱਲਦੀ ਆ, ਹੋਰ ਡੰਗਰ ਵੱਛਾ ਕਿਵੇਂ ਆ, ਹੋਰ ਇਹ ਦੱਸੋ ਵੀ ਫਸਲਵਾੜੀ ਕਿਵੇਂ ਆ, ਕੋਈ ਸਮੱਸਿਆ ਤਾਂ ਨਹੀਂ ਆ ਰਹੀ। ਇਹੋ ਜਿਹਾ ਕੁਝ ਆਉਂਦੇ ਦਿਨਾਂ ਨੂੰ ਦੇਖਣ ਨੂੰ ਮਿਲੂਗਾ। ਪਰ ਪੰਜਾਬ ਦੇ ਲੋਕ ਆ ਜਿਹੜੇ ਉਹ ਹਾਲੇ ਤੱਕ ਚੁੱਪ ਵੱਟੀ ਬੈਠੇ ਆ। ਆਮ ਤੌਰ ਤੇ ਅਸੀਂ ਪਹਿਲਾਂ ਦੇਖਦੇ ਰਹੇ ਹਾਂ ਕਿ ਝੰਡੀਆਂ ਲੱਗ ਜਾਂਦੀਆਂ ਸੀ ਗੱਡੀਆਂ ਦੇ ਉੱਤੇ, ਘਰਾਂ ਦੇ ਉੱਤੇ, ਛੱਤਾਂ ਦੇ ਉੱਤੇ, ਬਨੇਰਿਆਂ ਦੇ ਉੱਤੇ। ਐਤਕੀ ਇਹ ਕੁਝ ਦਿਖਾਈ ਨਹੀਂ ਦੇ ਰਿਹਾ। ਸੋ ਵੋਟਰ ਬਹੁਤ ਸੂਝਵਾਨ ਹੁੰਦਾ ਜਾ ਰਿਹਾ ਇਸ ਮਸਲੇ ਦੇ ਵਿੱਚ ਕਿ ਮੈਂ ਆਪਣੀ ਗੱਲ ਨੂੰ ਗੁਪਤ ਕਿਵੇਂ ਰੱਖਣਾ, ਚੁੱਪ ਕਿਵੇਂ ਰਹਿਣਾ। ਸੋ ਇੱਕ ਇੱਕ ਘਰ ਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਵੰਡੀਆਂ ਪੈ ਜਾਂਦੀਆਂ ਕਿ ਪੁੱਤ ਨੇ ਕਿਤੇ ਹੋਰ ਵੋਟ ਪਾਈ ਆ, ਬਾਪ ਨੇ ਕਿਤੇ ਹੋਰ ਪਾਈ ਆ, ਮਾਂ ਨੇ ਕਿਤੇ ਹੋਰ ਵੋਟ ਪਾਈ ਆ। ਸੋ ਵਕਤ ਦੱਸੂਗਾ ਪੰਜਾਬ ਦੇ ਵਿੱਚ ਕਿਹਦੇ ਉੱਤੇ ਜਿੱਤ ਦਾ ਗੁਣਾ ਪੈਂਦਾ ਤੇ ਕਿਹਦੇ ਉੱਤੇ ਨਹੀਂ। ਇਸੇ ਦੋਸਤੋ ਅੱਜ ਦੀਆਂ ਕੁਝ ਖਬਰਾਂ, ਕੱਲ ਨੂੰ ਇਸੇ ਵਕਤ ਚੋਣ ਚਰਚਾ ਪ੍ਰੋਗਰਾਮ ਦੇ ਤਹਿਤ ਕੁਝ ਹੋਰ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਆਗਿਆ, ਬਹੁਤ ਬਹੁਤ ਮਿਹਰਬਾਨੀ।